60 ਲੱਖ ਦਾ ਬਿੱਲ ਬਣਦਾ ਜੀ ਜੇਕਰ ਲਿਵਰ ਟ੍ਰਾਂਸਪਲਾਂਟ ਕਰਾਉਣਾ ਪਏ ਜੀ, 60 ਲੱਖਸ ਦਾ। ਮੈਨੂੰ ਨਹੀਂ ਲੱਗਦਾ ਕੋਈ ਇੰਸ਼ੋਰੈਂਸ ਕੰਪਨੀ ਵੀ ਇੰਨਾ ਵੱਡਾ ਕੋਈ ਕਲੇਮ ਲੈਂਦੀ ਹੋਊਗੀ। ਤੇ ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰੋ, ਮੈਂ ਕਹਿੰਦਾ ਜੀ ਤੁਹਾਡਾ ਲੀਵਰ, ਤੁਹਾਡਾ ਪੇਟ, ਤੁਹਾਡੀ ਆਂਤੜੀਆਂ ਤੁਹਾਡਾ ਧੰਨਵਾਦ ਕਰਨਾ ਸ਼ੁਰੂ ਕਰ ਦੇਣਗੇ। ਵੀ ਸਵੇਰੇ ਉੱਠਦੇ ਸਾਰ ਤੁਸੀਂ 15 ml ਜਾਂ 20 ml ਇਹਦਾ ਪੀ ਲਓ, ਵੀ ਵਿਦਨ 15 ਡੇਜ਼ ਤੁਸੀਂ ਇੱਕ ਇੱਕ ਹੋਰ ਸੱਜਣ ਨੂੰ ਦੱਸ ਰਹੇ ਹੋਵੋਗੇ ਵੀ ਤੁਹਾਡਾ ਸ਼ਰਬਤ ਨੇ ਕਿਵੇਂ ਫਾਇਦਾ ਕੀਤਾ। ਅਸੀਂ ਬਣਾਇਆ ਲੀਵਰ ਵਾਸਤੇ ਆ, ਲੋਕ ਸਾਨੂੰ ਆ ਕੇ ਕਹਿ ਰਹੇ ਵੀ ਯੂਰਿਕ ਐਸਿਡ ਵੀ ਠੀਕ ਹੋ ਗਿਆ, ਕੋਲੇਸਟ੍ਰੋਲ ਵੀ ਠੀਕ ਹੋ ਗਿਆ। ਇਹ ਅਕਾਲ ਪੁਰਖ ਦੀ ਬਰਕਤ ਆ, ਜੋ ਕਿ ਇੱਕ ਜੇ ਕੁਆਂਟਲ ਦਾ ਬੰਦਾ ਨਾ, ਤਾਂ ਉਹਦਾ ਵਜ਼ਨ ਤੋੜ ਕੇ 80, 75, 70 ਇੱਥੇ ਤੱਕ ਤੋੜ ਸਕਦਾ ਵਿਦਨ ਵੀਕਸ। ਮੈਂ ਇੱਕ ਗੱਲ ਕਹਿਣਾ ਹੁੰਦਾ, 80% ਬਿਮਾਰੀਆਂ ਸਾਡੇ ਪੇਟ ਤੋਂ ਨੇ ਔਰ 90 ਨਹੀਂ 99% ਬਿਮਾਰੀਆਂ ਸਾਡੇ ਦਿਮਾਗ ਤੋਂ। ਆਪਣੇ ਜਿਹੜੇ ਬਜ਼ੁਰਗ ਸੀਗੇ ਨਾ ਜੀ, ਉਹਨਾਂ ਕੋਲੇ ਕੋਈ ਇਸ ਤਰ੍ਹਾਂ ਦੇ ਨੁਕਤੇ ਨਹੀਂ ਸੀਗੇ, ਘਰੇਲੂ ਹੀ ਚੀਜ਼ਾਂ ਸੀਗੀਆਂ ਔਰ ਸੀਜ਼ਨ ਦੇ ਅਨੁਸਾਰ ਉਹ ਚੀਜ਼ਾਂ ਖਾਂਦੇ ਸੀਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਪੇਟ ਦੀ ਬਿਮਾਰੀ ਨਾਲ ਤੁਸੀਂ ਵੀ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਹੈਗੇ ਹੋ ਤਾਂ ਇੱਕ ਐਸੀ ਜਗ੍ਹਾ ਤੇ ਅਸੀਂ ਲੈ ਕੇ ਤੁਹਾਨੂੰ ਜਾ ਰਹੇ ਹਾਂ ਜਿੱਥੇ ਤੁਹਾਨੂੰ ਜਾ ਕੇ ਆਰਾਮ ਮਿਲ ਜਾਏਗਾ, ਲੇਕਿਨ ਘਰੇਲੂ ਨੁਸਖੇ ਵੀ ਤੁਹਾਨੂੰ ਦੱਸੇ ਜਾਣਗੇ। ਲੇਕਿਨ ਖਬਰ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਵੀ ਹੁੰਦੇ ਨੇ। ਕਈ ਵਾਰ ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਂਦਾ, ਜਿਸੇ ਕਰਕੇ ਮੌਤ ਵੀ ਹੋ ਜਾਂਦੀ ਹੈ। ਕਈ ਵਾਰ ਪੇਟ ਦੇ ਇਨਫੈਕਸ਼ਨ ਕਰਕੇ ਜਿਹੜਾ ਦਿਮਾਗ ਦਰਦ ਹੋਣ ਲੱਗ ਜਾਂਦਾ। ਲੇਕਿਨ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਜੇਡੀ ਆਯੁਰਵੇਦਾ। ਤੁਹਾਨੂੰ ਆਹ ਦਿਖਾ ਦਈਏ, ਇਹ ਤਸਵੀਰ ਹੈ, ਤੁਸੀਂ ਉੱਤੇ ਦੇਖ ਸਕਦੇ ਹੋ ਕਿ ਇੱਧਰੋਂ ਫਿਰੋਜ਼ਪੁਰ ਰੋਡ, ਜਦੋਂ ਆਪਾਂ ਨੀਚੇ ਫਿਰੋਜ਼ਪੁਰ ਰੋਡ ਤੋਂ ਆਪਾਂ ਚੜਾਂਗੇ, ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਜਿਹੜਾ ਪੁਲ ਆਉਂਦਾ, ਉਹ ਜਦੋਂ ਆਵਾਂਗੇ ਗਿੱਲ ਚੌਂਕ ਨੂੰ ਤੇ ਇਹ ਸਾਹਮਣੇ ਇੱਕ ਲੋਕੇਸ਼ਨ ਪੈਂਦੀ ਹੈ ਤੇ ਲੋਕੇਸ਼ਨ FCC ਦੇ ਗੋਦਾਮ ਜਿਹੜੇ ਹੈਗੇ ਸਾਹਮਣੇ, ਤੇ ਉਹਦੇ ਸਾਹਮਣੇ ਹੀ ਡਾਕਟਰ ਜੇਡੀ ਆਯੁਰਵੇਦਾ ਹੈਗਾ। ਤੇ ਉਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਿਹਾ, ਬੜੀ ਵੱਡੀ ਬਿਲਡਿੰਗ ਜਿਹੜੀ ਹੈ ਤੁਹਾਨੂੰ ਸਾਹਮਣੇ ਤੁਹਾਡੇ ਰਾਈਟ ਹੈਂਡ ਤੇ ਆਊਗੀ। ਅਗਰ ਤੁਸੀਂ ਗਿੱਲ ਚੌਂਕ ਤੋਂ ਆਉਂਦੇ ਹੋ, ਗਿੱਲ ਨਹਿਰ ਤੋਂ ਆਉਂਦੇ ਹੋ, ਫਿਰੋਜ਼ਪੁਰ ਰੋਡ ਨੂੰ ਜਾ ਰਹੇ ਹੋ ਤਾਂ ਰਸਤੇ ਵਿੱਚ ਤੁਹਾਡੇ ਲੈਫਟ ਸਾਈਡ ਤੇ ਡਾਕਟਰ ਜੇਡੀ ਆਯੁਰਵੇਦਾ ਦੀ ਬਿਲਡਿੰਗ ਜਿਹੜੀ ਆਊਗੀ। ਗੱਲਬਾਤ ਵੀ ਕਰਦੇ ਹਾਂ, ਜ਼ੋਦਾ ਜੀ ਪ੍ਰਬੰਧਕ ਜਿਹੜੇ ਹੈਗੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਡਾਕਟਰ ਜੇਡੀ ਆਯੁਰਵੇਦਾ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਅੰਦਰ, ਪ੍ਰਬੰਧਕ ਜਿਹੜੇ ਹੈਗੇ ਜ਼ੋਦਾ ਜੀ ਨਾਲ ਵੀ ਗੱਲਬਾਤ ਅਸੀਂ ਕਰਦੇ ਹਾਂ। ਜਿਹੜੇ ਡਾਕਟਰ ਜੇਡੀ ਆਯੁਰਵੇਦਾ ਦੇ ਵਿੱਚ ਅਸੀਂ ਪਹੁੰਚ ਚੁੱਕੇ, ਪ੍ਰਬੰਧਕ ਸਾਡੇ ਨਾਲ ਹੈਗੇ ਨੇ ਜ਼ੋਦਾ ਜੀ, ਗੱਲਬਾਤ ਵੀ ਕਰਦੇ ਹਾਂ। ਜ਼ੋਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਰ, ਪਹਿਲੇ ਮੈਨੂੰ ਜ਼ੋਦਾ ਜੀ ਇੱਕ ਗੱਲ ਦੱਸੋ, ਆਲੂ ਬੁਖਾਰੇ ਤੇ ਇੰਬਲੀ ਰੱਖੀ ਹੋਈ ਹੈ, ਪ੍ਰੋਡਕਟ ਤੁਹਾਡਾ ਇੰਨਾ ਵੱਡਾ ਹੈਗਾ ਮਹਾਰਾਜਾ, ਲੇਕਿਨ ਇਹ ਚੀਜ਼ ਕਹੀ ਰੱਖੀ ਹੋਈ ਹੈ?
ਤੁਸੀਂ ਬੈਠੋ ਇੱਕ ਵਾਰੀ।
ਬਹਿ ਗਏ ਸਰ।
ਹੋਰ ਸੁਣਾਓ, ਸਿਹਤਾਂ ਠੀਕ ਨੇ?
ਬਸ ਸਭ ਵਧੀਆ ਸਰ। ਬੜਾ ਸੁਣਿਆ ਸੀਗਾ ਸਰ, ਅੱਜ ਪਹੁੰਚੇ ਹਾਂ, ਪਹਿਲੀ ਵਾਰ ਪਹੁੰਚੇ ਹਾਂ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਹੈ, ਤੁਹਾਡੇ ਪ੍ਰੋਡਕਟ ਨਾਲ ਬੜੇ ਲੋਕ ਜਿਹੜੇ ਨੇ ਸਹੀ ਹੁੰਦੇ ਨੇ, ਪੇਟ ਦੀ ਬਿਮਾਰੀਆਂ ਸਹੀ ਹੁੰਦੀਆਂ, ਜੋ ਪੇਟ ਦੇ ਨਾਲ ਤਾਲੁਕਾਤ ਰੱਖਦੀਆਂ ਨੇ ਉਹ ਸਾਰੀ ਤਮਾਮ ਇੱਕ ਚੀਜ਼ ਦੇ ਨਾਲ ਹੀ ਸਹੀ ਹੋ ਜਾਂਦੀਆਂ। ਇਹ ਘਰੇਲੂ ਨੁਸਖਾ ਹੈ, ਕੀ ਹੈ?
ਜਿਹੜਾ ਅੱਜ ਦਾ ਸਮਾਂ ਨਾ ਵੀ ਜੀ, ਅੱਜ ਦੇ ਸਮੇਂ ਦੇ ਅੰਦਰ ਲੋਕਾਂ ਨੂੰ ਇੱਕ ਚੀਜ਼ ਪੜਾਈ ਜਾ ਰਹੀ ਆ ਵੀ ਹਰ ਬੰਦਾ ਮਰੀਜ਼ ਆ। ਪਰ ਅਸੀਂ ਪੁੱਠੀ ਗਿਣਤੀ ਸ਼ੁਰੂ ਕੀਤੀ ਹੋਈ ਆ ਵੀ ਕੋਈ ਵੀ ਬੰਦਾ ਦੁਨੀਆ ਤੇ ਮਰੀਜ਼ ਨਹੀਂ ਹੈਗਾ।
ਬੜੀ ਸੋਹਣੀ ਗੱਲ ਕੀਤੀ।
ਔਰ ਜਦੋਂ ਕਿਸੇ ਇਨਸਾਨ ਨੂੰ ਇਹ ਚੀਜ਼ ਅਹਿਸਾਸ ਹੋ ਜੇ ਵੀ ਕੋਈ ਵੀ ਬੰਦਾ ਮਰੀਜ਼ ਨਹੀਂ ਨਾ ਹੈਗਾ, ਤਾਂ ਮੈਂ ਕਹਿੰਦਾ ਉਹਨੂੰ ਠੀਕ ਕਰਨਾ ਬਹੁਤ ਹੀ ਸੌਖਾ। ਕਿਸੇ ਬੰਦੇ ਨੂੰ ਤੁਸੀਂ ਕਹਿ ਦੋ ਵੀ ਤੁਸੀਂ ਮਰੀਜ਼ ਹੋ, ਉਹ 99% ਟੁੱਟ ਗਿਆ। ਤੁਸੀਂ ਉਹੀ ਪੇਸ਼ੈਂਟ ਨੂੰ ਜਿਹਦੀਆਂ ਰਿਪੋਰਟਸ ਬਿਲਕੁਲ ਡੈਮੇਜਡ ਹੋਣ, ਉਹਨੂੰ ਇਹ ਗੱਲ ਕਹਿ ਦੋ ਵੀ ਇਹ ਸਾਰਾ ਕੁਝ ਠੀਕ ਹੋ ਸਕਦਾ।
ਮਤਲਬ ਦਿਮਾਗ ਹੀ ਜਿਹੜਾ ਹੈਗਾ ਉਹ ਹੀ ਫਿਰਕੀ ਘੁਮਾਉਂਦਾ ਆਪਣੀ।
ਬਹੁਤ ਵੱਡਾ ਰੋਲ ਆ ਜੀ। ਮੈਂ ਇੱਕ ਗੱਲ ਕਹਿਣਾ ਹੁੰਦਾ, 80% ਬਿਮਾਰੀਆਂ ਸਾਡੇ ਪੇਟ ਤੋਂ ਨੇ ਔਰ 90 ਨਹੀਂ, 99% ਬਿਮਾਰੀਆਂ ਸਾਡੇ ਦਿਮਾਗ ਤੋਂ ਨੇ।
ਜੀ ਬਿਲਕੁਲ।
ਤੁਸੀਂ ਦੇਖੋ ਇਸ ਤਰ੍ਹਾਂ ਪੈਨਿਕ ਹੋ ਜਾਂਦਾ ਸਟ੍ਰੈਸ ਦੇ ਵਿੱਚ ਅੱਜ ਦੇ ਸਮੇਂ 'ਚ।
ਪੈਨਿਕ ਹੋ ਜਾਂਦਾ ਬੰਦਾ।
ਉਸੇ ਦੇ ਵਿੱਚ ਅਸੀਂ ਲੋਕਾਂ ਨੂੰ ਇੱਕ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਲੀਵਰ ਆ, ਅਗਰ ਜੇਕਰ ਇਹ ਤੁਹਾਡਾ ਹੈਲਦੀ ਰਵੇ, ਸੋ ਇਸੇ ਦੇ ਵਿੱਚ ਅਸੀਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਤੁਹਾਡਾ ਲੀਵਰ ਆ, ਜੇਕਰ ਇਹ ਹੈਲਦੀ ਰਵੇ, ਤੁਹਾਡਾ ਸਟਮਕ ਹੈਲਦੀ ਰਵੇ। ਬਹੁਤ ਸਾਰੇ ਲੋਕ ਕੀ ਕਰਦੇ ਆ, ਰੋਟੀ ਖਾਧੀ, ਰੋਟੀ ਖਾਂਦੇ ਸਾਰ ਨੇਸਤੀ ਪੈ ਗਈ। ਔਰ ਬੜੀ ਆਮ ਗੱਲ। ਦੂਸਰੀ ਜਿਹੜੀ ਆਮ ਗੱਲ ਆ, 2 ਦਿਨ ਹੋ ਗਏ ਪੋਟੀ ਪ੍ਰੋਪਰ ਨਹੀਂ ਸਾਫ਼ ਆ ਰਹੀ, ਪੇਟ ਪ੍ਰੋਪਰ ਨਹੀਂ ਸਾਫ਼ ਹੋ ਰਿਹਾ। ਤੀਸਰੀ ਸਭ ਤੋਂ ਵੱਡੀ ਆਮ ਗੱਲ ਆ ਅੱਜ ਦੇ ਸਮੇਂ 'ਚ ਜੋ ਕਿ ਡਿਵੈਲਪ ਹੋ ਰਹੀ ਆ, ਲੋਕਾਂ ਨੂੰ ਟੱਟੀ ਦੇ ਅੰਦਰ ਝੱਗ ਆ ਰਹੀ ਆ, ਜੋ ਕਿ ਇੱਕ ਜੇ ਕੁਆਂਟਲ ਦਾ ਬੰਦਾ ਨਾ, ਤਾਂ ਉਹਦਾ ਵਜ਼ਨ ਤੋੜ ਕੇ 80, 75, 70 ਇੱਥੇ ਤੱਕ ਤੋੜ ਸਕਦਾ ਵਿਦਇਨ ਵੀਕਸ।
ਮਤਲਬ ਉਹਨੂੰ ਆਹ ਕਹਿੰਦੇ ਨੇ ਪੰਜਾਬੀ ਦੇ ਵਿੱਚ।
ਉਹਨੂੰ ਇਹੀ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਆ ਵੀ ਜੇਕਰ ਇਹ ਪ੍ਰੋਬਲਮਸ ਨੂੰ ਆਪਾਂ ਅਣਗਹਿਲੀ 'ਚ ਸਾਰ ਦਈਏ ਵੀ ਕੋਈ ਫਰਕ ਨਹੀਂ ਪੈਂਦਾ, ਰੋਟੀ ਖਾਧੀ, ਨੇਸਤੀ ਪੈ ਗਈ, ਘੰਟਾ ਸੌਂ ਲਏ। ਮੈਂ ਇੱਕ ਚੀਜ਼ ਸਮਝਾਉਣਾ ਚਾਹੁੰਦਾ, ਆਪਣੇ ਜਿਹੜੇ ਬਜ਼ੁਰਗ ਸੀਗੇ ਨਾ ਜੀ, ਉਹਨਾਂ ਕੋਲੇ ਕੋਈ ਇਸ ਤਰ੍ਹਾਂ ਦੇ ਨੁਕਤੇ ਨਹੀਂ ਸੀਗੇ, ਘਰੇਲੂ ਹੀ ਚੀਜ਼ਾਂ ਸੀਗੀਆਂ ਔਰ ਸੀਜ਼ਨ ਦੇ ਅਨੁਸਾਰ ਉਹ ਚੀਜ਼ਾਂ ਖਾਂਦੇ ਸੀਗੇ। ਤੇ ਅਸੀਂ ਜਦੋਂ ਮਹਾਰਾਜਾ ਸ਼ਾਹੀ ਸ਼ਰਬਤ ਬਣਾਉਂਦੇ ਵੀ ਆ ਤਾਂ ਉੱਥੇ ਹਰ ਵਕਤ ਪਾਠ ਚੱਲਦਾ, ਹਰ ਵਕਤ ਉੱਥੇ ਕੀਰਤਨ ਚੱਲਦਾ। ਉਹ ਇਨਸਾਨ ਤੋਂ ਗਲਤੀ 100% ਹੋ ਸਕਦੀ ਆ, ਪਰਮਾਤਮਾ ਤੋਂ ਗਲਤੀ ਨਹੀਂ ਹੋ ਸਕਦੀ। ਸੋ ਪਰਮਾਤਮਾ ਜੇਕਰ ਉਹ 'ਚ ਬਰਕਤ ਬਖਸ਼ੂਗਾ ਤਾਂ ਲੋਕਾਂ ਨੇ ਠੀਕ ਹੋਣਾ। ਔਰ ਇਹ ਵੀ ਸਤਬੁੱਧੀ ਉਹਨੇ ਹੀ ਬਖਸ਼ੀ ਹੈ ਸਾਨੂੰ ਵੀ ਕੋਈ ਵੀ ਬੰਦਾ ਬਿਮਾਰ ਨਹੀਂ ਹੈਗਾ। ਸੋ ਆਪਾਂ ਇਹੀ ਕੋਸ਼ਿਸ਼ ਕਰਦੇ ਹਾਂ, ਇਹੀ ਸਾਡਾ ਮੈਸੇਜ ਆ ਵੀ ਦੁਨੀਆ ਤੇ 99% ਲੋਕ ਬਿਮਾਰ ਨਹੀਂ ਹੈਗੇ, ਬਿਮਾਰ ਡਿਵੈਲਪ ਕੀਤੇ ਜਾ ਰਹੇ ਨੇ। ਕੋਈ ਮੈਂ ਤੁਹਾਨੂੰ ਹਜੇ ਨਹੀਂ ਕਹਿੰਦਾ ਵੀ ਤੁਸੀਂ ਸ਼ਰਬਤ ਪੀਓ ਜੀ ਤਾਂ ਲੀਵਰ ਠੀਕ ਹੋਣਾ, ਤੁਹਾਨੂੰ ਗੈਸ ਆ ਤਾਂ ਸ਼ਰਬਤ ਪੀਓ, ਮੈਂ ਨਹੀਂ ਕਹਿੰਦਾ। ਮੈਂ ਤੁਹਾਨੂੰ ਇਹ ਗੱਲ ਸਮਝਾਉਣਾ ਚਾਹੁੰਦਾ, ਤੁਸੀਂ ਸਾਰੀਆਂ ਗੱਲਾਂ ਛੱਡੋ, ਜੇਕਰ ਆਪਾਂ ਨੂੰ ਗੈਸ, ਕਬਜ਼, ਟੱਟੀਆਂ, ਪਿਸ਼ਾਬ ਦੇ ਵਿੱਚ ਦਿੱਕਤ, ਪੋਟੀ ਪ੍ਰੋਪਰ ਨਹੀਂ ਆਉਂਦੀ, ਇਹਨਾਂ ਚੀਜ਼ਾਂ ਦੇ ਵਿੱਚ ਦਿੱਕਤ ਹੈਗੀ ਆ। ਕਈ ਲੋਕਾਂ ਨੂੰ ਜਿਵੇਂ ਮਿਊਕਸ ਆਉਣ ਲੱਗ ਜਾਂਦਾ ਪੋਟੀ ਦੇ ਵਿੱਚ, ਜਿਹਨੂੰ ਆਪਾਂ ਟੱਟੀ ਦੇ ਵਿੱਚ ਝੱਗ ਵੀ ਕਹਿ ਦਿੰਦੇ। ਜੇਕਰ ਕਿਸੇ ਵੀ ਇਨਸਾਨ ਨੂੰ ਇਹ ਲੱਛਣ ਹੈਗੇ ਨੇ, ਤਾਂ ਕੁਛ ਨਾ ਕਰੋ, ਆਲੂ ਬੁਖਾਰਾ 4 ਕੱਚ ਦੇ ਡੋਂਗੇ ਦੇ ਵਿੱਚ 1 ਲੀਟਰ ਪਾਣੀ ਪਾ ਲਓ। ਇਹ ਤੁਸੀਂ ਰਾਤ ਨੂੰ ਭਿਉਂ ਦੇਣੇ ਆ। ਉਸੇ ਦੇ ਵਿੱਚ ਤੁਸੀਂ ਇਮਲੀ ਲੈ ਲਓ ਤੇ ਇਸ ਤਰ੍ਹਾਂ ਦੋ ਦਾਣੇ ਲੈ ਲਓ।
ਸਿਰਫ ਦੋ ਦਾਣੇ?
ਸਿਰਫ ਦੋ ਦਾਣੇ, ਇੱਕ ਤੇ ਆਹ ਦੂਸਰਾ।
ਠੀਕ ਹੈ।
ਆਹ ਦੋ ਦਾਣੇ ਤੁਸੀਂ ਭਿਉਂ ਦਿਓ। ਇਹ ਇੱਕ ਜੀ ਵਾਸਤੇ ਆ। ਜੇ ਘਰ 'ਚ ਚਾਰ ਜੀ ਨੇ ਤਾਂ ਉਸ ਹਿਸਾਬ ਨਾਲ ਤੁਸੀਂ ਇਨਟੂ ਕਰ ਲਿਓ।
ਚਾਰ ਜੀ ਹੋਏ ਤਾਂ 8 ਇਮਲੀ ਦੇ ਦਾਣੇ।
ਤਾਂ ਉਸ ਹਿਸਾਬ ਨਾਲ ਤੁਸੀਂ ਕੈਲਕੂਲੇਸ਼ਨ ਕਰ ਲਿਓ।
ਤੇ ਉਹਦੇ 'ਚ ਫਿਰ ਆਲੂ ਬੁਖਾਰੇ ਵੀ ਉਹਨੇ ਕੁਆਂਟੀਟੀ 'ਚ ਪਾਉਣੇ?
ਆਲੂ ਬੁਖਾਰੇ ਵੀ ਉਸੇ ਹਿਸਾਬ ਨਾਲ ਵਧਾ ਲਿਓ। ਤੁਸੀਂ ਇਹਨੂੰ ਰਾਤ ਨੂੰ ਭਿਉਂ ਦਿਓ ਢੱਕ ਕੇ।
ਜੀ, ਢੱਕਣਾ ਕੱਚ ਦੇ ਨਾਲ ਹੀ ਹੈ ਕਿ ਕੋਈ ਵੀ ਪਲੇਟ?
ਕੋਈ ਵੀ ਪਲੇਟ ਨਾਲ ਢੱਕ ਦਿਓ, ਪਰ ਭਿਉਣਾ ਕੱਚ ਦੇ ਡੋਂਗੇ 'ਚ ਹੀ ਆ। ਤੁਸੀਂ ਇਹਨੂੰ ਰਾਤ ਨੂੰ ਭਿਉ, ਜਦੋਂ ਸਵੇਰੇ 12 ਘੰਟੇ ਬਾਅਦ ਇਹ ਬਿਲਕੁਲ ਸੌਫਟ ਹੋ ਜਾਣਗੇ, ਵੀ ਹੱਥ ਨਾਲ ਹੀ ਨਾ, ਜਿਵੇਂ ਤੁਸੀਂ ਆ ਦੇਖੋ, ਇਸ ਤਰ੍ਹਾਂ ਚੂਰ ਹੋਣ ਲੱਗ ਜਾਣਗੇ।
ਬਿਲਕੁਲ ਬਿਲਕੁਲ
ਸਿਰਫ ਇਹਦੀ ਹਿੜਕ ਕੱਢ ਕੇ ਤੇ ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰੋ। ਮੈਂ ਕਹਿੰਦਾ ਜੀ, ਤੁਹਾਡਾ ਲੀਵਰ, ਤੁਹਾਡਾ ਪੇਟ, ਤੁਹਾਡੀ ਆਂਤੜੀਆਂ ਤੁਹਾਡਾ ਧੰਨਵਾਦ ਕਰਨਾ ਸ਼ੁਰੂ ਕਰ ਦੇਣਗੀਆਂ।
ਤੇ ਇਹ ਚੀਜ਼ 'ਚ ਇੰਨਾ ਇੰਨਾ ਉਹ ਬੈਨੀਫਿਟ ਹੈਗਾ, ਕਿਤੇ ਪਤਾ ਹੀ ਨਹੀਂ ਹੈਗਾ। ਲੋਕ ਤਾਂ ਹਸਪਤਾਲਾਂ 'ਚ ਪਹੁੰਚ ਜਾਂਦੇ ਨੇ, ਵੱਡੇ ਵੱਡੇ ਬਿੱਲ ਬਣ ਜਾਂਦੇ ਨੇ ਉਹਨਾਂ ਦੇ, ਤੇ ਉੱਥੋਂ ਵੀ ਆਹ ਕਹਿ ਦਿੱਤਾ ਜਾਂਦਾ ਕਿ ਤੁਹਾਡੇ ਲੀਵਰ ਦੇ ਵਿੱਚ ਇਨਫੈਕਸ਼ਨ ਆ ਗਈ ਹੈ, ਤੁਸੀਂ ਆਪਣੇ ਇੰਨੇ ਇੱਕ ਇਲਾਜ ਕਰਾਓ, ਇਹ ਅਲਟਰਾਸਾਊਂਡ ਕਰਾਓ, ਤਮਾਮ ਗੱਲਾਂ ਕੀਤੀਆਂ ਜਾਂਦੀਆਂ, ਬਿੱਲ ਲੱਖਾਂ ਦੇ ਵਿੱਚ ਪਹੁੰਚ ਜਾਂਦਾ। ਇਹ ਤਾਂ ਮਹਿਜ਼ 100 ਰੁਪਏ ਦੀ ਚੀਜ਼ ਵੀ ਨਹੀਂ ਹੈਗੀ।
60 ਲੱਖ ਦਾ ਬਿੱਲ ਬਣਦਾ ਜੀ ਜੇਕਰ ਲਿਵਰ ਟ੍ਰਾਂਸਪਲਾਂਟ ਕਰਾਉਣਾ ਪਏ ਜੀ, 60 ਲੈਕਸ ਦਾ। ਮੈਨੂੰ ਨਹੀਂ ਲੱਗਦਾ ਕੋਈ ਇੰਸ਼ੋਰੈਂਸ ਕੰਪਨੀ ਵੀ ਇੰਨਾ ਵੱਡਾ ਕੋਈ ਕਲੇਮ ਲੈਂਦੀ ਹੋਊਗੀ। 60 ਲੱਖ ਰੁਪਏ ਲੱਗ ਜਾਂਦਾ ਅਗਰ ਜੇਕਰ ਕੋਈ ਤੁਸੀਂ ਵਧੀਆ ਹਸਪੀਟਲ ਤੋਂ ਆਪਦਾ ਲਿਵਰ ਟ੍ਰਾਂਸਪਲਾਂਟ ਕਰਾਉਣਾ ਹੋਵੇ ਤਾਂ 60 ਲੱਖ ਦੇ ਅਰਾਊਂਡ ਦਾ ਖਰਚਾ। ਔਰ ਮੈਂ ਕਹਿੰਦਾ ਜੇਕਰ ਤੁਹਾਨੂੰ ਕੋਈ ਵੀ ਗੈਸ ਕਬਜ਼ ਵਾਲੇ ਲੱਛਣ ਹੈਗੇ ਨੇ, ਤੁਸੀਂ ਉਹਨੂੰ ਲਾਈਟਲੀ ਨਾ ਲਓ, ਉਹਨੂੰ ਇਗਨੋਰ ਨਾ ਕਰੋ, ਇਹਦਾ ਸੇਵਨ ਕਰਨਾ ਸ਼ੁਰੂ ਕਰੋ। ਤੁਸੀਂ 45 ਦਿਨ ਇਹਨੂੰ ਕਰਕੇ ਦੇਖੋ।
ਤੁਹਾਡੇ ਮੂਹਰੇ ਕਰਨਾ ਕੰਟੀਨਿਊ?
ਹੈ ਜੀ? ਕੰਟੀਨਿਊਅਸ 45 ਦਿਨ ਇਹਨੂੰ ਤੁਸੀਂ ਕਰੋ, ਤੁਹਾਡੇ ਮੂਹਰੇ ਰਿਜ਼ਲਟ ਹੋਣਗੇ।
ਮਤਲਬ ਵਿੱਚ ਨਾਗਾ ਨੂਗਾ ਪੈ ਜਾਵੇ, ਜਿੱਦਾਂ ਕਿਸੇ ਦਾ ਨਾਗਾ ਪੈ ਗਿਆ, ਫਿਰ ਉਹਦੇ ਵਾਸਤੇ ਕੁਝ ਦਿੱਕਤ ਤਾਂ ਨਹੀਂ ਹੁੰਦੀ?
ਮੇਰੀ ਗੱਲ ਸਮਝੋ, ਮੈਂ ਤੁਹਾਨੂੰ ਦਵਾਈ ਥੋੜ੍ਹਾ ਨਾ ਦੇ ਰਿਹਾ ਕੋਈ। ਮੈਂ ਤਾਂ ਤੁਹਾਨੂੰ ਇੱਕ ਘਰੇਲੂ ਨੁਕਤਾ ਦੇ ਰਿਹਾ। ਕੋਈ ਗੱਲ ਨਹੀਂ, ਨਾਗਾ ਪੈ ਗਿਆ ਪੈ ਗਿਆ, ਕੋਈ ਚੱਕਰ ਵਾਲੀ ਗੱਲ। ਪਰ ਵੈਸੇ ਆਪਾਂ ਇਸ ਚੀਜ਼ ਨੂੰ ਲਾਈਟਲੀ ਨਾ ਲਓ, ਕਹਿਣ ਦਾ ਮਤਲਬ ਆਪਣਾ।
ਇਹ ਫਿਰ ਨਿਰਣੇ ਕਾਲ ਖਾਣਾ ਪੀਣਾ ਪਏਗਾ ਦਾ ਜੋ ਨਿਰਣੇ ਕਾਲ, ਖਾਲੀ ਪੇਟ।
ਨਿਰਣੇ ਕਾਲ। ਬਿਲਕੁਲ। ਔਰ ਜੇਕਰ ਕਿਸੇ ਵੀ ਇਨਸਾਨ ਦੀ SGOT PT, ਜਿਵੇਂ ਆਪਣੇ ਅਕਸਰ ਹੁੰਦਾ ਵੀ ਲਿਵਰ ਦੀ ਰਿਪੋਰਟ ਕਰਾਉਣ ਗਏ ਜਾਂ ਕਿਡਨੀ ਸਟੋਨ ਦਾ ਦਰਦ ਉੱਠਿਆ, ਆਪਾਂ ਰਿਪੋਰਟ ਕਰਾਉਣ ਗਏ, ਅਲਟਰਾਸਾਊਂਡ ਕਰਾਉਣ ਗਏ, ਉਹਦੇ ਵਿੱਚ ਲਿਖਿਆ ਆ ਗਿਆ ਜੀ ਲਿਵਰ ਫੈਟੀ ਗ੍ਰੇਡ 2, ਗ੍ਰੇਡ 3। ਤਾਂ ਮੈਂ ਬੜਾ ਹੱਥ ਜੋੜ ਕੇ ਕਹੂੰਗਾ ਵੀ ਮੈਂ ਪ੍ਰਮੋਸ਼ਨ ਨਹੀਂ ਚਾਹੁੰਦਾ ਕਰਨਾ, ਪਰ ਉਸ ਵਕਤ ਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਦੇ ਨਾਲ ਅਸੀਂ ਲੋਕਾਂ ਦੇ ਗ੍ਰੇਡ ਠੀਕ ਕੀਤੇ ਨੇ। SGOT PT ਜੇਕਰ ਵੱਧ ਜਾਣ ਤਾਂ ਅਸੀਂ ਉਹ ਵੀ ਠੀਕ ਕੀਤੇ ਨੇ।
ਮਤਲਬ ਇਸ ਸ਼ਰਬਤ ਦੇ ਵਿੱਚ ਇੰਨਾ ਵਾਹਿਗੁਰੂ ਜੀ ਅਕਾਲ ਪੁਰਖ ਦਾ ਇੰਨਾ ਆਸ਼ੀਰਵਾਦ ਹੈ ਕਿ ਨਿਤਨੇਮ ਦਾ ਤੁਸੀਂ ਕਹਿ ਰਹੇ ਹੋ ਉੱਥੇ ਪਾਠ ਕੀਤਾ ਜਾਂਦਾ ਵਾ, ਕਿ ਉਹ ਦੁਆਵਾਂ ਉਸ ਪਰਮਾਤਮਾ ਦੀਆਂ ਨੇ, ਲੋਕ ਉਸ ਚੀਜ਼ ਤੋਂ ਹੀ ਬਚ ਜਾਣਗੇ।
ਬਹੁਤ ਲੋਕ ਠੀਕ ਹੁੰਦੇ ਆ ਜੀ। ਅਗਰ ਜੇਕਰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਅਸੀਂ ਟੈਸਟੀਮੋਨੀਅਲ ਵੀ ਸ਼ੇਅਰ ਕੀਤਾ ਇੱਕ ਲੇਡੀਜ਼ ਦਾ, ਮੈਡਮ ਦਾ ਸਰੀਰ ਸਿਰਫ ਫੁੱਲ ਕੇ ਫੁਲਾਵਟ ਦੇ ਵਿੱਚ ਹਵਾ ਦੇ, ਲੇਡੀਜ਼ ਦੇ ਨਾਲ ਇੱਕ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਪੈਰ ਸੁੱਜਣ ਲੱਗ ਜਾਂਦੇ ਆ। ਕੋਈ ਐਕਟੀਵਿਟੀ ਕਰਨ ਦੀ ਲੋੜ ਨਹੀਂ।
ਥਾਇਰਾਇਡ ਕਿਹਾ ਜਾਂਦਾ ਫਿਰ ਕਈ ਵਾਰ।
ਥਾਇਰਾਇਡ ਚਲੋ ਇੱਕ ਸਿੰਪਟਮ ਕਹਿ ਸਕਦੇ ਵੀ ਉਸ ਜੇ ਟੈਕਨੀਕੈਲਿਟੀ ਚ ਵੜ ਜੀ, ਜੇਕਰ ਵੈਸੇ ਇੱਕ ਸਰਸਰੀ ਗੱਲ ਕਰੀਏ ਤਾਂ ਪੈਰ ਫੁੱਲਣੇ, ਹੱਥ ਸੌਂ ਜਾਣੇ, ਲੱਕ ਤੋਂ ਸਾਥ ਨਾ ਮਿਲਣਾ ਸਰੀਰ ਨੂੰ। ਉਹ ਲੇਡੀਜ਼ ਨੂੰ ਕਿਸੇ ਸੱਜਣ ਮਿੱਤਰ ਨੇ ਸ਼ਰਬਤ ਪੀਂਦੇ ਸੀਗੇ, ਉਹਨਾਂ ਨੇ ਜਾ ਕੇ ਉਹ ਲੇਡੀਜ਼ ਨੂੰ ਪਿਆਤਾ। ਉਹ ਕਹਿੰਦੇ ਤੁਸੀਂ ਬੋਤਲ ਰੱਖੋ, ਤੁਸੀਂ ਰੋਜ਼ ਪੀਆ ਕਰੋ। ਉਹਨਾਂ ਨੇ 10 ਕੁ ਦਿਨ ਪੀਤੀ, ਮੇਰੇ ਕੋਲੇ ਅੰਮ੍ਰਿਤਸਰ ਆਏ। ਅੰਮ੍ਰਿਤਸਰ ਅਸੀਂ ਬੈਠੇ, ਉਹ ਮੇਰੇ ਕੋਲੇ ਆ ਕੇ ਕਹਿੰਦੇ, ਕਾਕਾ ਬਹੁਤ ਬਹੁਤ ਧੰਨਵਾਦ ਤੇਰਾ ਵੀ ਮੇਰਾ ਤਾਂ ਸਰੀਰ ਫੁੱਲ ਕੇ ਬਹੁਤ ਮੋਟਾ ਹੋ ਗਿਆ ਸੀ। ਮੈਂ ਕਿਹਾ ਮਾਤਾ ਜੀ, ਮੈਂ ਤਾਂ ਤੁਹਾਨੂੰ ਕੁਝ ਦਿੱਤਾ ਹੀ ਨਹੀਂ, ਤੁਸੀਂ ਮੈਨੂੰ ਧੰਨਵਾਦ ਕਰੀ ਜਾਂਦੇ, ਮੈਂ ਤਾਂ ਤੁਹਾਨੂੰ ਮਿਲਿਆ ਪਹਿਲੀ ਵਾਰ ਆ। ਉਹ ਕਹਿੰਦੇ ਵੀ ਕੋਈ ਸੀਗਾ ਗੁਰੂ ਦਾ ਸਿੱਖ ਜਿਹਨੇ ਲਿਆ ਕੇ ਸ਼ਰਬਤ ਦਿੱਤਾ, ਕਹਿੰਦੇ ਮਾਤਾ ਜੀ ਆ ਪੀ ਤੇ ਠੀਕ ਹੋ ਜਾਏਗੀ। ਤੇ ਉਹ ਮਾਤਾ ਮੈਨੂੰ ਦੱਸ ਰਹੇ ਨੇ ਵੀ ਕਹਿੰਦੇ ਪੈਰਾਂ ਦੀ ਸੋਜਿਸ਼, ਹੱਥਾਂ ਦੀ ਸੋਜਿਸ਼, ਅਸੀਂ ਬਣਾਇਆ ਲੀਵਰ ਵਾਸਤੇ ਆ, ਲੋਕ ਸਾਨੂੰ ਆ ਕੇ ਕਹਿ ਰਹੇ ਵੀ ਯੂਰਿਕ ਐਸਿਡ ਵੀ ਠੀਕ ਹੋ ਗਿਆ, ਕੋਲੇਸਟ੍ਰੋਲ ਵੀ ਠੀਕ ਹੋ ਗਿਆ। ਇਹ ਅਕਾਲ ਪੁਰਖ ਦੀ ਬਰਕਤ ਆ। ਜੇ ਤਾਂ ਕਿਸੇ ਵੀ ਇਨਸਾਨ ਦੇ SGOT PT ਵਧੇ ਹੋਏ ਨੇ ਤਾਂ ਅਸੀਂ ਰੈਕਮੈਂਡ ਕਰਦੇ ਹਾਂ ਵੀ ਬੋਤਲ ਨੂੰ ਹਿਲਾਉਣ ਤੋਂ ਬਾਅਦ ਤੁਸੀਂ 10 ml ਸਵੇਰੇ, 10 ml ਦੁਪਹਿਰੇ, 10 ml ਸ਼ਾਮ ਨੂੰ।
3 ਟਾਈਮ।
ਬਿਲਕੁਲ। ਬਟ ਜੇਕਰ ਕਿਸੇ ਦੀ ਕੰਡੀਸ਼ਨ, ਆਪਣੇ ਅੱਜ ਕੱਲ੍ਹ ਨਾ ਜੀ ਐਡਵਾਂਸ ਆ ਸਿਸਟਮ, ਲੋਕ ਬਿਜ਼ੀ ਬਹੁਤ ਨੇ, ਤਾਂ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਸਵੇਰੇ ਉੱਠਦੇ ਸਾਰ ਤੁਸੀਂ 15 ml ਜਾਂ 20 ml ਇਹਦਾ ਪੀ ਲਓ। ਉਸ ਤੋਂ ਬਾਅਦ ਰਾਤ ਨੂੰ ਸੌਣ ਲੱਗੇ 10 ਤੋਂ 15 ml ਪੀ ਲਓ।
ਠੀਕ ਹੈ।
ਤੁਹਾਡੇ ਵਿਦਇਨ 15 ਡੇਜ਼, ਅਕਾਲ ਪੁਰਖ ਤੋਂ ਡਰ ਕੇ ਕਹਿਣੀ ਆਪਾਂ ਇਹ ਗੱਲ ਵੀ ਵਿਦਇਨ 15 ਡੇਜ਼ ਤੁਸੀਂ ਇੱਕ ਇੱਕ ਹੋਰ ਸੱਜਣ ਨੂੰ ਦੱਸ ਰਹੇ ਹੋਵੋਗੇ ਵੀ ਤੁਹਾਡਾ ਸ਼ਰਬਤ ਨੇ ਕਿਵੇਂ ਫਾਇਦਾ ਕੀਤਾ। ਮੈਂ ਤੁਹਾਨੂੰ ਇੱਕ ਨੰਬਰ ਦੇ ਸਕਦਾ ਜੀ, ਸਾਡੀ ਟੀਮ ਵੀ ਸਾਡੇ ਵਰਗੇ ਜ਼ਿਆਦਾ ਡਰਾਉਂਦੀ ਨਹੀਂ ਹੈਗੀ ਵੀ ਪੇਸ਼ੈਂਟ ਹੋ ਤੁਸੀਂ ਤੇ ਕੁਛ। ਸੋ ਮੈਂ ਤੁਹਾਨੂੰ ਇੱਕ ਨੰਬਰ ਦੇ ਸਕਦਾ, ਤੁਸੀਂ ਉਹ ਨੰਬਰ ਦੇ ਉੱਤੇ ਵਾਰਤਾਲਾਪ ਕਰਕੇ 24 ਘੰਟੇ ਉਹ ਨੰਬਰ ਅਵੇਲੇਬਲ ਹੁੰਦਾ ਸਵੇਰ ਤੋਂ ਲੈ ਕੇ ਰਾਤ ਤੱਕ, ਕਿਉਂਕਿ ਇੰਟਰਨੈਸ਼ਨਲ ਲੋਕ ਹੁੰਦੇ ਉਹ ਰਾਤ ਨੂੰ ਜ਼ਿਆਦਾਤਰ ਕਾਲ ਕਰਦੇ। ਸੋ 24 ਘੰਟੇ ਅਸੀਂ ਉਹ ਨੰਬਰ ਅਵੇਲੇਬਲ ਕੀਤਾ ਹੋਇਆ, ਟੀਮ ਬੈਠਦੀ ਉਹਦੇ ਵਾਸਤੇ। ਜਿਹੜਾ ਪੇਸ਼ੈਂਟ ਆ ਨਾ ਜੀ, ਜਿਹੜਾ ਬੰਦੇ ਦੇ ਉੱਤੇ ਜਿਵੇਂ ਫਰਜ਼ ਕਰ ਲਓ ਕਿਸੇ ਇਨਸਾਨ ਦੇ ਗਠੀਆ ਹੋਇਆ ਹੋਇਆ, ਉਹ ਤੋਂ ਤੁਰਿਆ ਨਹੀਂ ਜਾ ਰਿਹਾ, ਪਲਾਂਘ ਨਹੀਂ ਪੱਟੀ ਜਾ ਰਹੀ, ਉਸ ਵਿਅਕਤੀ ਦੇ ਆਪਾਂ, ਮੈਂ ਹੁਣ ਉਸ ਚੀਜ਼ ਨੂੰ ਕਿਵੇਂ ਸਮਝਾ ਸਕਦਾ ਮੈਨੂੰ ਨਹੀਂ ਪਤਾ, ਅਕਾਲ ਪੁਰਖ ਕਰੇ ਮਦਦ। ਉਹ ਜਿਹੜਾ ਇਨਸਾਨ ਬੈੱਡ ਤੇ ਬੈਠਾ ਨਾ ਜੀ, ਕੁਛ ਨਹੀਂ ਪਤਾ ਅੱਜ ਤੋਂ 10 ਦਿਨ ਬਾਅਦ ਉਹ ਬੰਦੇ ਦੀ ਦੁਆ ਜਾਂ ਬਦਦੁਆ ਮੇਰੇ ਪ੍ਰਤੀ ਕੱਢੀ ਹੋਈ ਮੈਨੂੰ ਕਿੱਥੇ ਲੈ ਪਏ। ਕੁਛ ਨਹੀਂ ਪਤਾ। ਬੜੀ ਵਾਰੀ ਮਤਲਬ ਸਾਡੇ ਨਾਲ ਇਸ ਤਰ੍ਹਾਂ ਦੇ ਇਨਸੀਡੈਂਟਸ ਹੁੰਦੇ ਆ, ਜਿੱਥੇ ਪੈਸਾ ਨਹੀਂ ਕੰਮ ਕਰਦਾ ਨਾ ਜੀ, ਉੱਥੇ ਲੋਕ ਕੰਮ ਕਰ ਜਾਂਦੇ ਆ।
ਬਿਲਕੁਲ ਸੋਹਣੀ ਗੱਲ।
ਔਰ ਮਤਲਬ ਮੈਂ ਜਾਣਦਾ ਵੀ ਨਹੀਂ ਹੁੰਦਾ, ਇੱਕ ਅਮਰੀਕਨ ਐਕਸਪ੍ਰੈਸ ਕਰਕੇ ਕੋਈ ਕ੍ਰੈਡਿਟ ਕਾਰਡ ਹੈ, ਉਹਨਾਂ ਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਇੱਕ ਨਾਮ ਪਹੁੰਚਿਆ ਔਰ ਅਸੀਂ ਨਹੀਂ ਉੱਥੇ ਪਹੁੰਚ ਪਾ ਰਹੇ, ਬਟ ਉਹ ਮਹਾਰਾਜਾ ਸ਼ਾਹੀ ਸ਼ਰਬਤ ਦੇ ਅੰਦਰ ਜੋ ਬਰਕਤ ਆ ਉਹ ਉੱਥੇ ਤੱਕ ਲੈ ਕੇ ਜਾ ਪਾ ਰਹੇ। ਚੰਗੇ ਕਾਰਪੋਰੇਟ ਵਰਲਡ ਜਿਹੜੇ ਨੇ, ਆਪਾਂ ਦਿੱਲੀ ਕਹਿ ਲੈਂਦੇ ਹਾਂ, ਬੰਬੇ ਕਹਿ ਲੈਂਦੇ ਹਾਂ, ਚੰਡੀਗੜ੍ਹ ਦੇ ਕੁਝ ਇਸ ਤਰ੍ਹਾਂ ਦੇ ਐਡਰੈਸ ਨੇ ਵੀ ਜੇਕਰ ਉਹਨਾਂ ਦੇ ਘਰ ਦੀ ਜਾ ਕੇ ਘੰਟੀ ਵੀ ਵਜਾਉਣੀ ਹੋਵੇ ਤਾਂ ਚੰਗੇ ਨੋਨ ਰਿਸ਼ਤੇਦਾਰ ਨੂੰ ਵੀ ਸ਼ਾਇਦ ਅੰਦਰ ਜਾਣ ਨੂੰ ਮੌਕਾ ਨਾ ਦਿੱਤਾ ਜਾਵੇ। ਬਟ ਉਹ ਐਡਰੈਸ ਦੇ ਉੱਤੇ ਸਾਡੇ ਇੱਥੋਂ ਜਦੋਂ ਡਿਸਪੈਚ ਹੁੰਦਾ ਕੋਈ ਵੀ ਆਰਡਰ, ਤਾਂ ਉਹ ਦੇਖ ਕੇ ਸਮਝ ਆਉਂਦਾ ਵੀ ਠੀਕ ਹੈ, ਕੁਛ ਤਾਂ ਸਹੀ ਕਰ ਰਹੇ ਆ। ਕਿਸੇ ਦਾ ਆਪਾਂ ਜੇ ਮਾੜਾ ਨਹੀਂ ਸੋਚ ਰਹੇ, ਆਪਾਂ ਲਾਲਚ ਨਹੀਂ ਕਰ ਰਹੇ, ਤਾਂ ਅਕਾਲ ਪੁਰਖ ਆਪ ਹੀ ਦੇਖੋ ਦਿਨ ਦਿਨ ਹੋਰ ਰਾਤ ਹੋਰ ਤੇ ਉਹ ਤਰੱਕੀ ਬਖਸ਼ ਰਿਹਾ।
ਨੰਬਰ ਕਿਹੜਾ ਹੈਗਾ ਜੋਧਾ ਜੀ?
ਨੰਬਰ ਹੈਗਾ ਜੀ, ਇੱਕੋ ਹੀ ਨੰਬਰ ਆ, 7479622000, ਔਰ 24 ਘੰਟੇ ਅਵੇਲੇਬਲ ਆ।
ਦੁਬਾਰਾ ਇੱਕ ਵਾਰੀ ਬੋਲੋ, 74।
7479622000, ਔਰ ਇਹ 24/7 ਅਵੇਲੇਬਲ ਆ। ਤੁਸੀਂ ਇੱਥੇ ਕਦੇ ਵੀ WhatsApp ਕਰੋ, ਤੁਹਾਨੂੰ ਰਿਪਲਾਈ ਆਏਗਾ। ਇਹ ਹੋ ਸਕਦਾ ਵੀ 500 ਕਾਲਾਂ ਦਿਨ ਦੇ ਵਿੱਚ ਆਉਂਦੀਆਂ ਨੇ, 500 700 ਕਾਲਸ ਹੋ ਜਾਂਦੀਆਂ ਨੇ, ਤਾਂ ਥੋੜਾ ਜਿਹਾ ਉੱਚੀ, ਮਤਲਬ ਕਹਿ ਲਓ ਵੀ ਟਾਈਮ ਉੱਚਾ ਚੱਲ ਜੇ ਜਾਂ ਨੀਵਾਂ ਆ ਜੇ, ਵੀ 5-6 ਮਿੰਟ ਥੋੜਾ ਗੈਪ ਪੈ ਜੇ, ਤਾਂ ਤੁਸੀਂ ਐਡਜਸਟ ਕਰ ਲਿਓ। ਅਦਰਵਾਈਜ਼ ਸਾਡੀ ਟੀਮ ਰਿਪਲਾਈ ਜ਼ਰੂਰ ਕਰੂ।
ਜਿਹੜਾ ਲੁਧਿਆਣੇ ਤੁਹਾਡਾ ਇਹ ਡਾਕਟਰ ਜੇਡੀ ਆਯੁਰਵੇਦਾ ਜਿਹੜਾ ਹੈਗਾ, ਲੁਧਿਆਣੇ ਵੀ ਹੈਗਾ, ਇਹਦੀ ਬ੍ਰਾਂਚ ਕਿੱਥੇ ਕਿੱਥੇ ਹੋਰ ਹੋਰ ਹੈ?
ਮੈਂ ਇਹੀ ਕਹੂੰਗਾ ਜੀ, ਤੁਸੀਂ ਫੋਨ ਕਰਕੇ ਆਇਓ, ਕਿਉਂਕਿ ਅਸੀਂ ਕਿਸੇ ਬ੍ਰਾਂਚ ਦੇ ਉੱਤੇ ਕਿਸੇ ਦਿਨ ਹੁੰਦੇ ਹਾਂ। ਸੋ ਬੈਟਰ ਰਹੇਗਾ ਤੁਸੀਂ ਇੱਕ ਵਾਰੀ ਪਹਿਲਾਂ ਫੋਨ ਕਰਕੇ ਆਪਦਾ ਟਾਈਮ, ਤੁਹਾਡਾ ਟਾਈਮ ਵੀ ਕੀਮਤੀ ਹੈ, ਜਿਨ੍ਹਾਂ ਨੇ ਆਉਣਾ ਉਹਨਾਂ ਦਾ ਟਾਈਮ ਵੀ ਕੀਮਤੀ ਹੈ, ਤੇ ਆਪਾਂ ਨਹੀਂ ਚਾਹੁੰਦੇ ਵੀ ਕੋਈ ਵੀ ਇਨਸਾਨ ਉੱਥੇ ਪਹੁੰਚੇ ਤੇ ਉੱਥੇ ਅਸੀਂ ਮਿਲੀਏ ਨਾ। ਸੋ ਆਪਾਂ ਟਾਈਮ ਪਹਿਲਾਂ ਤੈਅ ਕਰਕੇ ਆਪਣੀ ਮੀਟਿੰਗ ਤੈਅ ਹੋ ਜੇ, ਫਿਰ ਆਪਾਂ ਉੱਥੇ ਮਿਲਾਂਗੇ।
ਜੋਧਾ ਜੀ, ਮੈਂ ਤੁਹਾਡੇ ਕੋਲ ਬੈਠਾ, ਮੈਂ ਇੱਥੇ ਕੋਈ ਐਡਵਰਟਾਈਜ਼ਮੈਂਟ ਕਰਨ ਨਹੀਂ ਆਇਆ ਤੁਹਾਡੇ ਕੋਲ, ਇਸ ਕਰਕੇ ਆਇਆ ਕਿ ਤਮਾਮ ਲੋਕ ਜਿਹੜੇ ਨੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਇਸ ਚੀਜ਼ ਨਾਲ ਨਿਪਟਦੇ ਹੁੰਦੇ ਨੇ, ਉਹਨਾਂ ਦੇ ਵੱਡੇ ਵੱਡੇ ਬਿੱਲ ਬਣ ਜਾਂਦੇ, ਘਰ ਤੱਕ ਵਿਕ ਜਾਂਦੇ ਨੇ। ਲੇਕਿਨ ਤੁਸੀਂ ਇੱਕ ਨੁਸਖਾ ਇੰਨਾ ਸੋਹਣਾ ਦੱਸਿਆ, ਜਿਹੜਾ 45 ਦਿਨਾਂ ਦਾ ਸੇਵਨ ਕਰਨਾ, ਇਹਦੇ ਵੀ ਲੋਕ ਜਿਹੜੇ ਨੇ ਵੱਡੇ ਵੱਡੇ ਮੁਨਾਫੇ ਕਮਾ ਸਕਦੇ ਸੀਗੇ, ਤੁਸੀਂ ਵੀ ਕਮਾ ਸਕਦੇ ਸੀਗੇ, ਲੇਕਿਨ ਉਹ ਸੱਚੇ ਅਕਾਲ ਪੁਰਖ ਨੇ ਤੁਹਾਨੂੰ ਇੰਨਾ ਬਲ ਬਖਸ਼ਿਆ ਕਿ ਤੁਸੀਂ ਫ੍ਰੀ ਆਫ ਕੋਸਟ ਦੱਸਤਾ ਉਹ ਨੁਸਖਾ।
ਬਸ ਮੈਂ ਤਾਂ ਜੀ ਉਹ ਪੜਦਾਦਾ ਜੀ ਦੀ ਯਾਦ ਰੱਖੀ ਹੋਈ ਹੈ ਗੱਲ, ਰੱਟ ਕੇ ਰੱਖੀ ਦੀ ਹੈ ਅਸੀਂ ਤਾਂ, ਵੀ ਕਾਕਾ ਤੇਰੇ ਖਾਤੇ 'ਚ ਪੈਸੇ ਓਨੇ ਆਉਣੇ ਆ ਜਿੰਨੇ ਅਕਾਲ ਪੁਰਖ ਨੇ ਸੈਂਕਸ਼ਨ ਕਰਤੇ। ਜਿੰਨੇ ਅਕਾਲ ਪੁਰਖ ਨੇ ਚੈੱਕ ਲਿਖਤਾ ਨੇ ਵੀ ਇਹਦੇ ਖਾਤੇ 'ਚ ਇੰਨੇ ਪੈਸੇ ਪਾ ਦਿਓ ਸ਼ਾਮ ਤੱਕ, ਓਨੇ ਹੀ ਆਉਣੇ ਆ। ਇਹ ਮਤਲਬ ਮੇਰੀ ਕੈਲਕੂਲੇਸ਼ਨ ਦੇ ਵਿੱਚ ਨਹੀਂ ਚੀਜ਼ਾਂ ਹੈਗੀਆਂ।
ਲੇਕਿਨ ਮੈਂ ਜਦੋਂ ਦੇਖਿਆ ਨਾ, ਇੱਕ ਸਾਈਡ ਤੇ ਗਿਆ, ਉੱਥੇ ਮਹਾਰਾਜਾ ਸ਼ਰਬਤ, ਸ਼ਾਹੀ ਸ਼ਰਬਤ ਜੋ ਦੇਖਿਆ ਸੀ, ਉਹ ਤਾਂ ਕੈਨੇਡਾ, ਅਮਰੀਕਾ, ਫਰਾਂਸ, ਜਰਮਨ, ਹਰ ਕਿਤੇ ਜਾਂਦਾ ਤਾਂ।
ਬਿਲਕੁਲ ਜਾਂਦਾ ਜੀ, ਬਟ ਮੈਂ ਫੇਰ ਉਹਨੂੰ ਸਾਈਡ ਤੇ ਹੀ ਰੱਖਤਾ।
ਹਾਂ, ਮੈਂ ਦੇਖਿਆ ਸਾਈਡ ਤੇ ਰੱਖਤਾ।
ਬਿਲਕੁਲ, ਆਪਾਂ ਉਹਨੂੰ ਵਿੱਚ ਰੱਖਾਂਗੇ ਤਾਂ ਇਨਸਾਨ ਅੱਜ ਵੀ ਐਡ ਆ।
ਲੋਕ ਇਹ ਸੋਚਣਗੇ ਕਿ ਐਡ ਹੋ
ਬਟ ਮੈਂ ਹੱਥ ਜੋੜਦਾ ਜੀ, ਸਾਨੂੰ ਐਡਵਰਟਾਈਜ਼ਮੈਂਟ ਅਕਾਲ ਪੁਰਖ ਲੋਕਾਂ ਤੋਂ ਹੀ ਇੰਨੀ ਕਰਾ ਰਿਹਾ, ਅਸੀਂ ਦੇਣਾ ਹੀ ਨਹੀਂ ਦੇ ਸਕਦੇ। ਲੋਕ ਕੋਈ ਇੱਕ ਉਹ ਲੇਡੀਜ਼ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਕਿਹਾ ਉਹ ਰੱਬ ਦਾ ਬੰਦਾ ਜਿਹਨੇ ਲਿਆ ਕੇ ਸ਼ਰਬਤ ਦਿੱਤਾ। ਇਹ ਸ਼ਬਦ ਤੁਸੀਂ ਕਿਸੇ ਬੰਦੇ ਨੂੰ 1 ਲੱਖ ਰੁਪਇਆ ਦੋ ਤੋਂ ਵੀ ਮੂੰਹੋਂ ਕੱਢ ਦਿਓ ਜੀ, ਨਹੀਂ ਕੱਢ ਸਕਦਾ। ਇਹ ਚੀਜ਼ਾਂ ਅਣਮੁੱਲੀਆਂ ਨੇ, ਪੈਸੇ ਦੇ ਕੇ ਨਹੀਂ ਇਹ ਚੀਜ਼ਾਂ ਹੋ ਸਕਦੀਆਂ।
ਬਿਲਕੁਲ, ਡਾਕਟਰ ਜੇਡੀ ਆਯੁਰਵੇਦਾ ਦੇ ਵਿੱਚ ਅਸੀਂ ਬੈਠੇ ਹਾਂ, ਜੋਧਾ ਜੀ ਸਾਡੇ ਨਾਲ ਮੌਜੂਦ ਹੈਗੇ, ਪ੍ਰਬੰਧਕ ਨੇ, ਲੇਕਿਨ ਬੜੀ ਬਖੂਬੀ ਇੱਕ ਸੋਹਣੀ ਚੀਜ਼ ਲੱਗੀ ਅਤੇ ਐਡਵਰਟਾਈਜ਼ਮੈਂਟ ਕਰਨ ਵਾਸਤੇ ਨਹੀਂ ਅਸੀਂ ਪਹੁੰਚੇ ਸੀਗੇ, ਲੇਕਿਨ ਸਾਨੂੰ ਪਤਾ ਲੱਗਿਆ ਸੀਗਾ ਕਿ ਪੇਟ ਦੇ ਰੋਗ ਜਿਹੜੇ ਹੁੰਦੇ ਨੇ ਉਸ ਦਿਮਾਗ ਤੇ ਵੀ ਅਟੈਚ ਕਰ ਜਾਂਦੇ ਨੇ, ਅਟੈਕ ਕਰਦੇ ਨੇ। ਦਿਮਾਗ ਜਿਹੜਾ ਪੈਨਿਕ ਕਰਦਾ ਵਾ, 65 ਗ੍ਰਾਮ ਦਾ ਜਿਹੜਾ ਭੇਜਾ ਉਹ ਕਿਤੇ ਨਾ ਕਿਤੇ ਬੰਦੇ ਨੂੰ ਮਾਰਨ ਤੱਕ ਵੀ ਆ ਜਾਂਦਾ ਵਾ। ਉਹੀ ਕਰੋਨਾ ਕਾਲ ਵੀ ਤੁਸੀਂ ਯਾਦ ਕਰ ਸਕਦੇ ਹੋ। ਵੱਡੇ ਵੱਡੇ ਪੈਸੇ ਤੁਹਾਨੂੰ ਖਰਚਣ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਆਪਣੇ ਘਰ ਨਿਲਾਮ ਕਰਨ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰੀ ਇਸ ਨੰਬਰ ਤੇ ਕਾਲ ਕਰਕੇ ਅਗਰ ਕੋਈ ਵੀ ਸਮੱਸਿਆ ਹੈਗੀ, ਤੁਸੀਂ ਕਾਲ ਕਰਕੇ ਤੁਸੀਂ ਆਪ ਕਹੋਗੇ ਕਿ ਇਹ ਚੀਜ਼ ਯਾਰ ਬਾਈ ਸੱਚੀ ਇੱਕ ਸੱਚੀ ਦਿਖਾਈ ਹੈ ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਰਹਿਮਤ ਵੀ ਕੀਤੀ ਹੈ। ਬਾਈ ਕੁਝ ਕਹਿਣਾ ਚਾਹੁੰਦੇ ਨੇ?
ਮੈਂ ਇੱਕ ਚੀਜ਼ ਕਹੂੰਗਾ ਜੀ, ਤੁਸੀਂ ਕਾਲ ਵੀ ਨਾ ਕਰੋ।
ਜੀ।
ਕਾਲ ਫੇਰ ਉਹੀ ਗੱਲ ਹੋ ਗਈ ਵੀ ਕਾਲ ਕਰੋ, ਨਹੀਂ ਕਰੋ। ਤੁਸੀਂ ਕਾਲ ਨਾ ਕਰੋ, 45 ਦਿਨ ਇਹਦਾ ਸੇਵਨ ਕਰੋ।
ਜੀ।
ਤੁਹਾਡਾ ਭਲਾ ਹੋ ਗਿਆ, ਉਦੋਂ ਬਾਅਦ ਸਾਨੂੰ ਭੁੱਲ ਜਿਓ ਬਸ।
ਬਿਲਕੁਲ, ਹੋਰ ਸੋਹਣੀ ਗੱਲ ਕਹਿਤੀ, ਕੋਲ ਵੀ ਨਾ ਕਰੋ। ਦੋ ਦਾਣੇ ਇੰਬਲੀ ਦੇ, ਚਾਰ ਲੈਣੇ ਆਲੂ ਬੁਖਾਰੇ, 1 ਲੀਟਰ ਪਾਣੀ, ਕੱਚ ਦਾ ਜਿਹੜਾ ਬਾਟਾ ਲੈਣਾ ਵਾ, ਉਹਨੂੰ ਢੱਕ ਕੇ 24 ਘੰਟੇ ਰੱਖਣਾ ਤੇ ਨਿਰਣੇ ਕਾਲ ਉੱਠ ਕੇ ਇਹਦਾ ਸੇਵਨ ਕਰਨਾ ਸਿਰਫ 45 ਦਿਨ। ਫਿਰ ਤੁਸੀਂ ਖੁਦ ਕਹੋਗੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।